ਜਦੋਂ ਵੀ ਅਸੀਂ Reservation ਸ਼ਬਦ ਸੁਣਦੇ ਹਾਂ ਤਾਂ ਸਾਡੇ ਸਾਹਮਣੇ ਦੋ ਪੱਖ ਆਉਂਦੇ ਨੇ। ਇੱਕ ਪੱਖ ਇਹ ਜਿਹੜਾ ਕਹਿੰਦਾ ਕਿ Reservation ਕਰਕੇ ਦੇਸ਼ ਦੇ ਵਿੱਚੋਂ ਟੈਲੈਂਟ ਦੀ ਕਦਰ ਨਹੀਂ ਪੈ ਰਹੀ, ਜਿਹੜਾ ਸਹੀ ਟੈਲੈਂਟ ਨੂੰ ਸਹੀ ਮੌਕੇ ਨਹੀਂ ਮਿਲ ਰਹੇ, ਤੇ ਦੂਜਾ ਪੱਖ ਇਹ ਕਹਿੰਦਾ ਆ ਕਿ ਸਾਨੂੰ ਸਮਾਜ ਦੇ ਵਿੱਚ ਓਨੀ ਇੱਜ਼ਤ ਨਹੀਂ ਮਿਲਦੀ, ਸਾਨੂੰ ਸਮਾਜ ਦੇ ਵਿੱਚ ਪੂਰੀ ਰਿਸਪੈਕਟ ਨਹੀਂ ਮਿਲਦੀ, ਤਾਂ ਕਰਕੇ ਸਾਨੂੰ Reservation ਮਿਲਣੀ ਚਾਹੀਦੀ ਹੈ। ਇਹ ਦੋ ਪੱਖਾਂ ਨੂੰ ਸਾਬਿਤ ਕਰਨ ਦੇ ਲਈ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਬੜੀ ਵਾਰ ਧਰਨੇ ਲੱਗਦੇ ਨੇ। ਕੁਝ ਧਰਨੇ ਇਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਆ ਕਿ Reservation ਨਹੀਂ ਹੋਣੀ ਚਾਹੀਦੀ, ਤੇ ਕੁਝ ਧਰਨੇ ਇਦਾਂ ਦੇ ਆ ਜਿਹੜੇ ਕਹਿੰਦੇ ਆ ਕਿ Reservation ਹੋਣੀ ਚਾਹੀਦੀ ਹੈ। ਸੋ ਇਸ ਮਸਲੇ ਨੂੰ ਲੈ ਕੇ ਹੁਣ ਇਦਾਂ ਦਾ ਸਮਾਂ ਆ ਗਿਆ ਆ ਵੀ ਹੌਲੀ ਹੌਲੀ ਕਰਕੇ ਸੁਪਰੀਮ ਕੋਰਟ ਦਾ ਕੋਈ ਹੱਲ ਲੱਭਦਾ ਜਾ ਰਿਹਾ ਆ। ਮੈਂ ਲਿਖਿਆ ਨਾ ਉੱਪਰ ਕਿ ਪ੍ਰੋਬਲਮ ਸੋਲਵ ਹੋ ਚੁੱਕੀ ਹੈ। ਸੋ ਕਿਉਂਕਿ ਬਹੁਤ ਸਾਰੇ ਲੋਕ Reservation ਨੂੰ ਪ੍ਰੋਬਲਮ ਵੀ ਮੰਨਦੇ ਆ ਤੇ ਬਹੁਤ ਸਾਰੇ ਲੋਕ ਇਹਨੂੰ ਆਪਣਾ ਹੱਕ ਵੀ ਮੰਨਦੇ ਆ। ਕੀ ਇਹ ਸੱਚੀਓ ਜਿਹੜਾ ਇਸ਼ੂ ਹੈਗਾ Reservation ਦਾ ਉਹ ਸੋਲਵ ਹੋਣ ਵਾਲਾ ਆ? ਸੁਪਰੀਮ ਕੋਰਟ ਨੇ ਕੀ ਕੀ ਕਦਮ ਚੱਕੇ ਇਹਦੇ ਲਈ? Reservation ਦਾ ਇਤਿਹਾਸ ਕੀ ਹੈ? ਸਾਡੇ ਦੇਸ਼ ਦੇ ਵਿੱਚ Reservation ਸਟਾਰਟ ਕਦੋਂ ਤੋਂ ਹੋਈ ਹੈ? ਕਿਉਂ ਹੋਈ ਸੀਗੀ? ਉਹ ਸਾਰੀਆਂ ਗੱਲਾਂ ਦਾ ਪਤਾ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਵਿੱਚ ਪਤਾ ਲੱਗੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs Adda247 ਦੇ YouTube channel ਦੇ ਉੱਤੇ। ਸੋ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅਖੀਰ ਦੇ ਉੱਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਡਾ ਵਿਊ ਪੁਆਇੰਟ ਕੀ ਹੈ ਇਸ Reservation ਦੇ ਉੱਤੇ। ਚਲੋ ਜੀ, ਆਪਾਂ ਅੱਗੇ ਮੂਵ ਔਨ ਕਰਦੇ ਹਾਂ। ਸੋ ਸਾਡੇ ਕੋਲੇ ਦੋ ਕੁ ਇੰਪੋਰਟੈਂਟ ਖਬਰਾਂ ਪਿਛਲੇ ਕੁਝ ਦਿਨਾਂ ਤੋਂ ਆਈਆਂ ਨੇ, ਜਿਨ੍ਹਾਂ ਖਬਰਾਂ ਨੇ ਆਮ ਲੋਕਾਂ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਭਰਮ ਵੀ ਪੈਦਾ ਕਰ ਦਿੱਤਾ ਹੈ ਤੇ ਚਰਚਾ ਦਾ ਵਿਸ਼ਾ ਵੀ ਬਣ ਚੁੱਕਾ। ਪਹਿਲੀ ਖਬਰ ਇਹ ਸੀਗੀ ਵੀ ਜੋ ਸਾਡੇ ਕੋਲੇ ਰਿਜ਼ਰਵਡ ਕੈਂਡੀਡੇਟਸ ਹੋਣਗੇ ਉਹ ਹੁਣ ਪਰਮਿਟ ਨਹੀਂ ਕੀਤੇ ਜਾਣਗੇ ਕਿ ਉਹ ਬਾਈ ਜਨਰਲ ਕੈਟੇਗਰੀ ਦੀ ਸੀਟ ਦੇ ਉੱਤੇ ਆ ਜਾਣ। ਯਾਨੀ ਕਿ ਇਹ ਕਿਹਾ ਗਿਆ ਆ, ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਜੌਬ ਮਿਲਦੀ ਆ ਸਰਕਾਰੀ ਤੇ ਇੱਕ ਬੱਚਾ ਜੇ OBC ਦਾ ਹੈ ਤਾਂ ਉਹ ਜਨਰਲ ਦੀ ਸੀਟ ਲੈ ਸਕਦਾ ਸੀ ਜੇ ਉਹਦੇ ਨੰਬਰ ਜ਼ਿਆਦਾ ਹੋਣਗੇ। ਇੱਕ ਤਾਂ ਇਹ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਆ ਵੀ ਭਾਈ ਹੁਣ ਉਹ ਸੀਟ ਨਹੀਂ ਲੈ ਪਾਊਗਾ। ਇਹਦਾ ਪੂਰਾ ਸੱਚ ਕੀ ਆ ਮੈਂ ਅਖੀਰ ਤੇ ਦੱਸੂਗਾ, ਇਹ ਹਜੇ ਅੱਧਾ ਸੱਚ ਹੈ। ਤੇ ਦੂਜੇ ਨੰਬਰ ਦੇ ਉੱਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਆ, ਤੁਸੀਂ ਉੱਪਰ ਡੇਟ ਦੇਖ ਸਕਦੇ ਹੋ ਵੀ ਕਦੋਂ ਦੀ ਇਹ ਹੈਗੀ ਆ, 11 ਸਤੰਬਰ ਦੀ ਆ ਤੇ ਇਹ ਸਾਡੇ ਕੋਲੇ 14 ਅਗਸਤ ਦੀ ਆ। ਸੁਪਰੀਮ ਕੋਰਟ ਨੇ ਕਿਹਾ ਆ ਕਿ ਬਾਈ ਸੈਂਟਰ ਨੂੰ ਕੁਝ ਇਦਾਂ ਦਾ ਸਿਸਟਮ ਲੈ ਕੇ ਆਉਣਾ ਚਾਹੀਦਾ ਹੈ SC/ST ਦੀ Reservation ਦੇ ਵਿੱਚ ਵੀ, ਤਾਂ ਕਿ ਜਿਵੇਂ OBC ਦੇ ਵਿੱਚ ਕ੍ਰੀਮੀ ਲੇਅਰ ਹੁੰਦੀ ਹੈ ਨਾ, ਜਿਹੜੇ SC/ST already Reservation ਦਾ ਫਾਇਦਾ ਲੈ ਚੁੱਕੇ ਆ ਉਹ ਦੁਬਾਰਾ ਫਾਇਦਾ ਨਾ ਲੈ ਸਕਣ। ਇਹ ਦੋ ਮੁੱਦਿਆਂ ਉੱਤੇ ਹੁਣ ਚਰਚਾ ਚੱਲ ਰਹੀ ਹੈ ਤੇ ਜੇ ਦੋ ਮੁੱਦੇ ਇੰਪਲੀਮੈਂਟ ਹੋ ਜਾਂਦੇ ਨੇ ਤਾਂ ਕਿਤੇ ਨਾ ਕਿਤੇ Reservation ਦੀ ਸਮੱਸਿਆ ਦਾ ਹੱਲ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ। ਸੋ ਕਾਲਡ ਸਮੱਸਿਆ, ਜਿਹੜੇ ਲੋਕ ਇਹਨੂੰ ਸਮੱਸਿਆ ਕਹਿੰਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਲਈ ਵਰਦਾਨ ਵੀ ਹੈ ਤੇ ਬਹੁਤ ਸਾਰੇ ਲੋਕ ਇਹਨੂੰ ਸਮੱਸਿਆ ਵੀ ਮੰਨਦੇ ਨੇ। ਤੁਹਾਡਾ ਵਿਚਾਰ ਕੀ ਹੈ ਤੁਸੀਂ ਜ਼ਰੂਰ ਦੱਸਿਓ। ਹੁਣ ਆਪਾਂ ਨਾ ਇੱਕ ਵਾਰ ਇਤਿਹਾਸ ਵੱਲ ਚੱਲਦੇ ਹਾਂ ਵੀ Reservation ਦੇ ਬਾਰੇ ਸਾਡੇ ਕੋਲੇ ਜਾਣਕਾਰੀ ਆਈ ਕਿੱਥੋਂ ਤੇ Reservation ਦਾ ਪੂਰਾ ਇਤਿਹਾਸ ਕੀ ਹੈ।
ਸਾਡਾ ਜਿਹੜਾ ਸੰਵਿਧਾਨ ਹੈ, ਇੰਡੀਆ ਦਾ ਸੰਵਿਧਾਨ, ਉਹ Reservation ਦੀ ਗਾਰੰਟੀ ਦਿੰਦਾ ਹੈ ਸਾਡੇ ਲੋਕਾਂ ਨੂੰ। ਕਿਉਂ? ਉਹ ਕਹਿੰਦਾ ਹੈ, ਸੰਵਿਧਾਨ ਕਹਿੰਦਾ ਕਿ ਬਾਈ ਬਹੁਤ ਹਜ਼ਾਰਾਂ ਸਾਲ ਪਹਿਲਾਂ ਤੋਂ ਲੈ ਕੇ ਆਜ਼ਾਦੀ ਤੱਕ, ਹਾਂ, ਬਹੁਤ ਹਜ਼ਾਰਾਂ ਸਾਲ ਪਹਿਲਾਂ ਤੋਂ ਲੈ ਕੇ ਆਜ਼ਾਦੀ ਤੱਕ ਉਹ ਲੋਕ ਜਿਨ੍ਹਾਂ ਨੂੰ ਫਾਇਦਾ ਨਹੀਂ ਮਿਲ ਪਾਇਆ, ਸਮਾਜ ਦੇ ਵਿੱਚ ਇਕੁਅਲ ਇੱਜ਼ਤ ਨਹੀਂ ਮਿਲ ਪਾਈ, ਬਰੋਬਰ ਇੱਜ਼ਤ ਨਹੀਂ ਮਿਲ ਪਾਈ, ਉਹਨਾਂ ਨੂੰ Reservation ਦੀ ਲੋੜ ਹੈ। ਅਸੀਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਕਿ ਵਰਨ ਸਿਸਟਮ, ਬਾਈ ਉਹ ਵੀ ਤਾਂ Reservation ਸੀ ਨਾ। ਹਜ਼ਾਰਾਂ ਸਾਲ ਤੋਂ ਵਰਨ ਸਿਸਟਮ ਚੱਲਦਾ ਆ ਰਿਹਾ ਆ ਕਿ ਬ੍ਰਾਹਮਣ ਦੇ ਘਰੇ ਪੈਦਾ ਹੋਇਆ ਬੱਚਾ ਬ੍ਰਾਹਮਣ ਹੀ ਹੋਊਗਾ, ਹੈ ਨਾ? ਤੇ ਜੇ ਕੋਈ ਸ਼ੂਦਰ ਦੇ ਘਰੇ ਬੱਚਾ ਪੈਦਾ ਹੋਊਗਾ, ਸ਼ੂਦਰ ਹੀ ਹੋਊਗਾ, ਉਹ ਸਾਰੀ ਉਮਰ ਉਹੀ ਕੰਮ ਕਰੂਗਾ, ਉਹਦਾ ਟੈਲੈਂਟ ਕਿਹੜਾ ਪੁੱਛਿਆ ਜਾਂਦਾ ਸੀਗਾ? ਹੋ ਸਕਦਾ ਵੀ ਇੱਕ ਨੀਵੇਂ ਪਰਿਵਾਰ ਦੇ ਵਿੱਚ ਜਾਂ ਸੋ ਕਾਲਡ SC ਦੇ ਪਰਿਵਾਰ ਦੇ ਵਿੱਚ ਪੈਦਾ ਹੋਇਆ ਬੱਚਾ ਬਹੁਤ ਟੈਲੈਂਟਡ ਹੋਵੇ, ਬਟ ਇਤਿਹਾਸ ਕਹਿੰਦਾ ਵੀ ਉਹਨੂੰ ਮੌਕਾ ਨਹੀਂ ਸੀ ਮਿਲਦਾ ਆਪਦਾ ਟੈਲੈਂਟ ਸ਼ੋਅ ਕਰਨ ਦਾ। ਤੇ ਚਾਹੇ ਇੱਕ ਰਾਜ ਘਰਾਣੇ ਵਿੱਚ ਪੈਦਾ ਹੋਇਆ ਬੱਚਾ ਬਿਲਕੁਲ ਨਿਕੰਮਾ ਹੋਵੇ, ਤਾਂ ਬਾਈ ਉਹ ਰਾਜਾ ਹੀ ਹੋਊਗਾ, ਉਹ ਕਾਬਿਲ ਹੀ ਗਿਣਿਆ ਜਾਊਗਾ। ਸੋ ਇਹ ਵੀ ਤਾਂ ਇੱਕ Reservation ਸੀ ਨਾ। ਫਿਰ ਬਹੁਤ ਸਾਰੇ ਐਕਟਿਵਿਸਟ ਇਹ ਕਹਿੰਦੇ ਨੇ, ਬਹੁਤ ਸਾਰੇ ਜਿਹੜੇ ਇੰਟੈਲੈਕਚੁਅਲ ਪਰਸਨ ਉਹ ਇਹ ਕਹਿੰਦੇ ਨੇ ਕਿ ਜੇ ਹਜ਼ਾਰਾਂ ਸਾਲ ਤੱਕ Reservation ਦਾ ਫਾਇਦਾ ਜਨਰਲ ਕਮਿਊਨਿਟੀ ਦੇ ਲੋਕ ਲੈਂਦੇ ਰਹੇ ਆ, ਤਾਂ ਹੁਣ ਪਿਛਲੇ 50 ਸਾਲਾਂ ਵਿੱਚ ਇਹ ਕਿਉਂ ਇੰਨੇ ਦੁਖੀ ਹੋ ਗਏ ਇਸ Reservation ਤੋਂ? ਉਹਨਾਂ ਦਾ ਇਹ ਪੱਖ ਹੈਗਾ ਆ। ਹੁਣ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਪਤਾ ਹੈ ਕਿ ਬਹੁਤ ਲੰਬੇ ਸਮੇਂ ਤੋਂ ਵਰਨ ਸਿਸਟਮ ਰਿਹਾ ਆ, ਵੀ ਜਿਹੜੀ ਕਲਾਸ ਸੀਗੀ, ਸੁਸਾਇਟੀ ਨੂੰ ਵੰਡਿਆ ਗਿਆ ਸੀਗਾ ਵੀ ਜਿਹੜੇ ਪਰਿਵਾਰ ਦੇ ਵਿੱਚ ਬੰਦਾ ਪੈਦਾ ਹੋਊਗਾ ਬੱਚਾ, ਵਿਦਆਊਟ ਉਹਦਾ ਟੈਲੈਂਟ ਉਹਨੂੰ ਉਸੇ ਪਰਿਵਾਰ, ਉਸੇ ਕੈਟਾਗਰੀ ਵਿੱਚ ਰੱਖਿਆ ਜਾਊਗਾ। ਸ਼ੂਦਰ ਦੇ ਘਰ ਪੈਦਾ ਹੋਇਆ ਬੱਚਾ ਸ਼ੂਦਰ ਹੀ ਰਹੂਗਾ ਤੇ ਬ੍ਰਾਹਮਣ ਦੇ ਘਰੇ ਪੈਦਾ ਹੋਇਆ ਬੱਚਾ ਬ੍ਰਾਹਮਣ ਹੀ ਹੋਊਗਾ। ਇਤਿਹਾਸ 'ਚ ਸੀਗਾ। ਇਸ ਇਤਿਹਾਸ ਨੂੰ ਬਦਲਿਆ ਅੰਗਰੇਜ਼ਾਂ ਨੇ ਆ ਕੇ। ਜਦੋਂ ਸਰਕਾਰੀ ਨੌਕਰੀਆਂ ਦੀ ਵਾਰੀ ਆਈ ਤਾਂ ਅੰਗਰੇਜ਼ਾਂ ਨੇ ਇਸ Reservation ਨੂੰ ਲੈ ਕੇ ਆਂਦਾ। ਉਹ ਕਹਿੰਦੇ ਨਹੀਂ ਨਹੀਂ ਨਹੀਂ, Reservation ਹੋਣੀ ਚਾਹੀਦੀ ਹੈ। ਤੇ ਈਵਨ ਉਹਨਾਂ ਨੇ ਤਾਂ ਸੰਨ 1930 ਦੇ ਅਰਾਊਂਡ, 1931 ਦੇ ਅਰਾਊਂਡ SC ਲੋਕਾਂ ਨੂੰ ਸੈਪਰੇਟ ਇਲੈਕਟੋਰੇਟ ਵੀ ਦੇ ਦਿੱਤਾ ਸੀਗਾ। SC/ST ਲੋਕਾਂ ਨੂੰ ਸੈਪਰੇਟ ਇਲੈਕਟੋਰੇਟ। ਸੈਪਰੇਟ ਇਲੈਕਟੋਰੇਟ ਦਾ ਮਤਲਬ ਕੀ ਹੈ? ਕਿ ਉਹਨਾਂ ਨੂੰ ਆਪਣੇ ਜਿਹੜੇ ਪ੍ਰਤੀਨਿਧ ਵਾ, ਆਪਣੇ ਚੁਣਨ ਦਾ ਖੁਦ ਹੱਕ ਮਿਲ ਗਿਆ। ਮਤਲਬ ਇੱਕ SC ਜੇ ਬੰਦਾ ਵੋਟਾਂ ਵਿੱਚ ਖੜੂਗਾ ਤਾਂ ਉਹਨੂੰ SC ਬੰਦਾ ਹੀ ਵੋਟ ਪਾਊਗਾ। ਇਹ ਉਸ ਸਮੇਂ ਅੰਗਰੇਜ਼ਾਂ ਦੀ ਪਾੜੋ ਤੇ ਰਾਜ ਕਰੋ ਨੀਤੀ, ਯਾਨੀ ਕਿ ਡਿਵਾਈਡ ਐਂਡ ਰੂਲ ਦੀ ਨੀਤੀ ਸੀਗੀ। ਪਰ ਉਸ ਸਮੇਂ ਮਹਾਤਮਾ ਗਾਂਧੀ ਨੇ ਮਨਾਇਆ। ਤੇ ਤੁਸੀਂ ਸੋਚੋ, ਉਸ ਸਮੇਂ 1932-33 ਦੇ ਵਿੱਚ ਇੱਕ ਪੂਨੇ ਪੈਕਟ ਸਾਈਨ ਕੀਤਾ ਗਿਆ, ਜਿਹਦੇ ਵਿੱਚ SC/ST community ਦੇ ਲੀਡਰ ਉਹ ਮੰਨਦੇ ਨੇ ਵੀ ਠੀਕ ਆ, ਅਸੀਂ ਭਾਈ ਇੰਡੀਆ ਦੇ ਨਾਲ ਆ, ਅਸੀਂ ਸੈਪਰੇਟ ਇਲੈਕਟੋਰੇਟ ਤੇ ਸੈਪਰੇਟ ਸਿਸਟਮ ਨਹੀਂ ਲਵਾਂਗੇ, ਸਾਨੂੰ Reservation ਦੇ ਦਿਓ। ਮਤਲਬ ਇਹ ਕਹਿ ਸਕਦੇ ਹਾਂ ਵੀ ਸੰਨ 1932-33 ਦੇ ਵਿੱਚ SC/ST community ਨੂੰ ਜੋ ਅੰਗਰੇਜ਼ ਦੇ ਰਹੇ ਸੀਗੇ, ਉਹ ਬਹੁਤ ਵੱਡੀ ਚੀਜ਼ ਸੀਗੀ, ਬਟ ਉਹਨਾਂ ਨੇ ਆਪਣੇ ਦੇਸ਼ ਦੇ ਲੀਡਰਾਂ ਦੇ ਕਹੇ ਉੱਤੇ ਉਸ ਵੱਡੀ ਚੀਜ਼ ਨੂੰ ਛੱਡ ਕੇ ਛੋਟੀ ਚੀਜ਼ ਲਈ, ਉਹ ਸੀਗੀ Reservation. ਇਹ ਵੀ ਤਾਂ ਫਿਰ ਇੱਕ ਕਿਸਮ ਦਾ ਬਲੀਦਾਨ ਸੀ ਨਾ ਉਸ ਸਮੇਂ।
ਤੇ ਇਹਦੇ ਨਾਲ ਨਾਲ ਈਵਨ ਅੰਗਰੇਜ਼ਾਂ ਨੇ ਫਿਰ ਹੌਲੀ ਹੌਲੀ ਜਿਹੜਾ ਸੀਗਾ Reservation ਵਾਲਾ ਕਨਸੈਪਟ ਲੈ ਕੇ ਆਂਦਾ ਸਰਕਾਰੀ ਨੌਕਰੀਆਂ ਦੇ ਵਿੱਚ ਵੀ। ਤੇ ਇਹਦੇ ਨਾਲ ਨਾਲ ਕੁਝ ਰਾਜੇ ਵੀ ਸੀਗੇ ਜਿਹੜੇ ਆਲਰੇਡੀ Reservation ਦਾ ਕਨਸੈਪਟ ਲੈ ਕੇ ਆਏ ਸੀਗੇ, ਜਿਵੇਂ ਕਿ ਸਾਡੇ ਕੋਲੇ ਇੱਕ ਰਾਜਾ ਹੈ ਕੋਲਾਪੁਰ ਦਾ ਰਾਜਾ, ਮੈਸੂਰ ਦਾ ਰਾਜਾ। 1902 ਦੇ ਵਿੱਚ ਕੋਲਾਪੁਰ ਦੇ ਰਾਜੇ ਨੇ ਤੇ 1921 ਦੇ ਵਿੱਚ ਮੈਸੂਰ ਦੇ ਰਾਜੇ ਨੇ ਪੜ੍ਹਾਈ ਅਤੇ ਜੌਬ ਦੇ ਵਿੱਚ Reservation ਸੈੱਟ ਕਰ ਦਿੱਤੀ ਸੀਗੀ, ਖਾਸ ਕਰਕੇ ਬੈਕਵਰਡ ਕਲਾਸ ਦੇ ਲੋਕਾਂ ਦੇ ਲਈ। ਹੁਣ ਇਸ ਤਰੀਕੇ ਨਾਲ SC ਤੇ ST ਦੇ ਲਈ Reservation ਦਾ ਆਪਾਂ ਇਤਿਹਾਸ ਦੇਖ ਲਿਆ, ਲੇਕਿਨ ਜੇ OBC ਦੀ ਗੱਲ ਕਰਾਂ ਤੇ ਆਜ਼ਾਦੀ ਦੇ ਸਮੇਂ ਤੇ ਆਜ਼ਾਦੀ ਤੋਂ ਲਗਭਗ 40 ਸਾਲ ਬਾਅਦ ਵੀ OBC ਨੂੰ Reservation ਨਹੀਂ ਸੀ ਮਿਲਦੀ। OBC ਨੂੰ Reservation ਦਾ ਪਹਿਲੀ ਵਾਰ ਜਿਹੜਾ ਕਨਸੈਪਟ ਆਇਆ, ਉਹ ਆਇਆ ਸੀਗਾ ਜਦੋਂ ਸੁਪਰੀਮ ਕੋਰਟ ਨੇ ਸਨ 1991 ਦੇ ਵਿੱਚ ਕਿਹਾ ਸੀਗਾ ਕਿ ਬਾਈ OBC ਨੂੰ ਵੀ Reservation ਚਾਹੀਦੀ ਹੈ, ਤੇ OBC ਦੇ ਲਈ 27% Reservation ਰਾਖਵੀਂ ਕਰ ਦਿੱਤੀ। ਸੋ ਇਸ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ SC, ST ਤੇ OBC ਨੂੰ Reservation ਮਿਲੀ ਹੈ। ਉਹਦਾ ਆਪਾਂ ਇਤਿਹਾਸ ਦੇਖ ਲਿਆ ਵੀ ਕਿਉਂ ਮਿਲੀ ਆ। ਹੁਣ ਜੇ ਅੱਜ ਦਾ ਸਿਨੈਰੀਓ ਦੇਖੀਏ, ਅੱਜ ਕਿੰਨੀ ਕੁ ਇਹਦੇ ਕੋਲ Reservation ਹੈਗੀ ਆ। ਸੋ ਸ਼ਡਿਊਲ ਕਾਸਟ ਦੇ ਕੋਲੇ 15% ਹੈ। ਸਰਕਾਰੀ ਨੌਕਰੀਆਂ ਦੀ ਗੱਲ ਕਰ ਲਓ ਐਗਜ਼ਾਮਪਲ ਦੇ ਲਈ, ਜੇ ਕੋਈ ਸਰਕਾਰੀ ਨੌਕਰੀ ਨਿਕਲਦੀ, ਉਹਦੇ ਵਿੱਚ 15% ਜਿਹੜੀ ਹੈਗੀ ਆ ਉਹ ਸ਼ਡਿਊਲ ਯਾਨੀ ਕਿ SC ਦੇ ਲਈ Reservation ਹੋਊਗੀ, ST ਦੇ ਲਈ 7.5 ਯਾਨੀ ਕਿ 7.5% ਹੋਊਗੀ, OBC ਦੇ ਲਈ 27% ਹੋਊਗੀ। ਤੇ ਅੱਜ ਦੇ 2025 ਦੇ ਅਕੋਰਡਿੰਗ ਚੱਲੀਏ, ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਨੇ, ਚਾਹੇ ਉਹ ਜਨਰਲ ਕੈਟਾਗਰੀ ਦੇ ਨੇ, ਉਹਨਾਂ ਦੇ ਲਈ ਵੀ ਜਿਹੜੀ Reservation ਆ ਉਹ 10% ਹੋਊਗੀ, ਤੇ ਜੋ ਪਰਸਨ ਵਿਦ ਡਿਸੇਬਿਲਿਟੀ ਆ ਉਹਨਾਂ ਦੇ ਲਈ 4% Reservation ਹੋਊਗੀ। ਹਾਲਾਂਕਿ 1991 ਦੇ ਵਿੱਚ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀਗਾ ਕਿ Reservation 50% ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਇੰਨੀ ਹੋਣੀ ਚਾਹੀਦੀ, ਉਦੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਇਹ ਅੱਜ ਦੀ Reservation ਦਾ ਸਿਨੈਰੀਓ ਹੈ। ਉਸ ਤੋਂ ਬਾਅਦ ਜੇ ਆਪਾਂ ਅੱਗੇ ਚੱਲੀਏ ਤਾਂ ਸੁਪਰੀਮ ਕੋਰਟ ਦੇ ਵਿੱਚ ਹਮੇਸ਼ਾ ਹੀ ਆਜ਼ਾਦੀ ਤੋਂ ਬਾਅਦ ਹੀ ਇਸ ਗੱਲ ਨੂੰ ਚੈਲੰਜ ਕੀਤਾ ਗਿਆ ਆ ਕਿ Reservation ਕਿਉਂ ਆ। ਉਹਦਾ ਇੱਕ ਇਹ ਵੀ ਇਤਿਹਾਸਕਾਰ ਕਹਿੰਦੇ ਨੇ ਵੀ ਜਦੋਂ ਜਿਹੜੇ ਲੋਕਾਂ ਨੂੰ, ਖਾਸ ਕਰ SC ਲੋਕਾਂ ਨੂੰ, ST ਲੋਕਾਂ ਨੂੰ, ਜਿਹੜੇ ਜਨਰਲ ਕਾਸਟ ਦੇ ਲੋਕ ਸੀਗੇ, ਪਿਛਲੇ ਹਜ਼ਾਰਾਂ ਸਾਲਾਂ ਤੋਂ ਦਬਾਉਂਦੇ ਆਏ ਆ, ਉਹਨਾਂ ਨੂੰ ਆਪਣੇ ਕੋਲ ਦੀ ਨਹੀਂ ਸੀ ਲੰਘਣ ਦਿੰਦੇ। ਜਦੋਂ ਉਹ ਲੋਕ ਸਰਕਾਰੀ ਅਹੁਦਿਆਂ ਉੱਤੇ ਬਰੋਬਰ ਬੈਠ ਜਾਂਦੇ ਸੀ, ਕਈ ਵਾਰ ਤਾਂ ਇਦਾਂ ਵੀ ਹੋਇਆ ਵੀ SC/ST community ਦੇ ਲੋਕ ਉਹਨਾਂ ਦੇ ਅਫਸਰ ਬਣ ਕੇ ਆਉਂਦੇ ਸਨ, ਉਹਨਾਂ ਤੋਂ ਜਰਿਆ ਨਹੀਂ ਗਿਆ ਕਹਿੰਦੇ ਫਿਰ। ਤੇ ਅਕਸਰ ਬਾਰ-ਬਾਰ ਬਾਰ-ਬਾਰ ਸੁਪਰੀਮ ਕੋਰਟ ਦੇ ਵਿੱਚ ਜਾਂ ਸਰਕਾਰ ਦੇ ਰਾਹੀਂ ਇਹਨਾਂ ਨੂੰ ਚੈਲੰਜ ਕੀਤਾ ਗਿਆ, ਬਟ ਸੁਪਰੀਮ ਕੋਰਟ ਨੇ ਹਮੇਸ਼ਾ ਤੋਂ ਸਹੀ ਦਿਸ਼ਾ ਦੇ ਵਿੱਚ ਹੀ ਜਿਹੜੇ ਉਹ ਆਰਡਰ ਪਾਸ ਕੀਤੇ ਨੇ। 1951 ਦੇ ਵਿੱਚ ਇੱਕ ਵਾਰ ਸਰਕਾਰ ਨੇ ਕਹਿ ਦਿੱਤਾ ਸੀਗਾ, ਗਵਰਨਮੈਂਟ ਲੈ ਕੇ ਆਈ ਸੀਗੀ ਕਿ ਕਾਸਟ ਬੇਸ ਜਿਹੜੀ Reservation ਆ ਉਸ ਸਿਸਟਮ ਨੂੰ ਲੈ ਕੇ ਆਉਣਾ ਚਾਹੁੰਦੀ ਸੀ, ਮਤਲਬ ਕਾਸਟ ਦੇ ਬੇਸ ਦੇ ਉੱਤੇ। ਇੱਕ ਤਾਂ ਹੁੰਦਾ ਨਾ SC/ST, ਇੱਕ ਹੁੰਦਾ ਉਹਦੇ ਵਿੱਚ ਸਬ ਕਾਸਟ ਆ ਗਈ ਵੀ ਇਹ ਫਲਾਨੀ ਜਾਤੀ ਦਾ ਹੈ, ਫਲਾਨੀ ਜਾਤੀ ਦਾ ਹੈ। ਸੋ ਜਾਤੀ ਦੇ ਬੇਸ ਦੇ ਉੱਤੇ Reservation ਲੈ ਕੇ ਆਉਣਾ ਚਾਹੁੰਦੀ ਸੀ ਇੱਕ ਵਾਰ ਤਾਂ ਸਰਕਾਰ।
ਉਸ ਚੀਜ਼ ਨੂੰ ਸੁਪਰੀਮ ਕੋਰਟ ਕਹਿੰਦਾ ਵੀ ਨਹੀਂ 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 ਨਹੀਂ, ਜਿਹੜਾ SC/ST ਹੈਗਾ ਇੱਥੇ ਹੀ ਆਊਗਾ, ਤੁਸੀਂ ਡਿਟੇਲ ਦੇ ਵਿੱਚ ਗਾਹਾਂ ਜਾਤੀਆਂ ਤੇ ਨਾ ਜਾਓ ਭਾਈ। ਉਦੋਂ ਬਾਅਦ ਫਿਰ 1991 ਦੇ ਵਿੱਚ ਇੰਦਰਾ ਸਾਹਨੀ ਕੇਸ ਜਿਹੜਾ 1992 ਦੇ ਵਿੱਚ, ਇਸ ਕੇਸ ਦੇ ਵਿੱਚ ਪਹਿਲੀ ਵਾਰ OBC ਨੂੰ Reservation ਦਿੱਤੀ ਗਈ ਤੇ ਨਾਲ ਦੇ ਨਾਲ ਕ੍ਰੀਮੀ ਲੇਅਰ ਦਾ ਕਨਸੈਪਟ ਵੀ ਆਇਆ ਤੇ ਇਹ ਵੀ ਕਹਿ ਦਿੱਤਾ ਗਿਆ ਸੁਪਰੀਮ ਕੋਰਟ ਨੇ ਕਿ Reservation ਮੰਨਦੇ ਅਸੀਂ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵੀ ਜੌਬ ਮਿਲਣੀ ਚਾਹੀਦੀ ਹੈ, ਸੋ Reservation 50% ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਇਹ ਇਤਿਹਾਸ ਕਹਿੰਦਾ। ਸੋ ਇਦਾਂ ਕਰਦੇ ਕਰਦੇ ਫਿਰ ਸਾਨੂੰ ਪਤਾ 10% ਜਿਹੜੇ ਹੈਗੇ ਇਕਨੋਮਿਕਲੀ ਵੀਕਰ ਸੈਕਸ਼ਨ, ਚਾਹੇ ਉਹ ਜਨਰਲ ਕਾਸਟ ਦੇ ਨੇ, ਕਿਉਂਕਿ ਅਕਸਰ ਜਨਰਲ ਕਾਸਟ ਦੇ ਲੋਕ ਕਹਿੰਦੇ ਨੇ ਜਾਂ ਕਹ ਲਓ ਜਨਰਲ ਲੋਕ ਕਹਿੰਦੇ ਨੇ ਕਿ ਜਿਹੜੀ Reservation ਆ ਉਹ ਬਈ ਅਮੀਰੀ ਤੇ ਗਰੀਬੀ ਤੇ ਹੋਣੀ ਚਾਹੀਦੀ ਆ। ਬਿਲਕੁਲ ਸਹੀ ਗੱਲ ਆ, ਪਰ ਇਹ ਵੀ ਸੋਚਣਾ ਚਾਹੀਦਾ ਵੀ ਇੱਜ਼ਤ ਵੀ ਬਹੁਤ ਜ਼ਰੂਰੀ ਹੈ ਸਭ ਨੂੰ, ਇਕੱਲਾ ਪੈਸਾ ਸਾਰਾ ਕੁਝ ਨਹੀਂ ਹੁੰਦਾ। ਤੁਸੀਂ ਝੱਟ ਦੇਣੀ ਕਿਸੇ ਬੰਦੇ ਨੂੰ ਗਲਤ ਸ਼ਬਦਾਵਲੀ ਯੂਜ਼ ਕਰਕੇ ਉਹਨੂੰ ਹਰਟ ਕਰ ਦਿੰਦੇ ਹੋ। ਸ਼ਾਇਦ ਕਹਿੰਦੇ ਜਿੱਥੇ ਇੱਕ ਤੀਰ ਓਨਾ ਡੂੰਘਾ ਫੱਟ ਨਹੀਂ ਮਾਰਦਾ ਜਾਂ ਇੱਕ ਤਲਵਾਰ ਓਨਾ ਡੂੰਘਾ ਫੱਟ ਨਹੀਂ ਮਾਰਦੀ ਜਿੱਥੇ ਸ਼ਬਦ ਡੂੰਘਾ ਫੱਟ ਮਾਰ ਜਾਂਦੇ ਨੇ। ਸੋ ਜਿਹੜੀ ਇਹ ਸੋਸਾਇਟੀ ਦੇ ਵਿੱਚ ਇੱਜ਼ਤ ਦੇਣ ਦੇ ਲਈ ਹੀ Reservation ਦਾ ਕਨਸੈਪਟ ਲੈ ਕੇ ਆਂਦਾ ਗਿਆ ਸੀਗਾ। ਤੇ ਹੁਣ ਦੀ ਗੱਲ ਕਰੀਏ, ਆਪਾਂ ਦੇਖ ਚੁੱਕੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ Reservation ਜਿਹੜੀ ਉਹ ਅਲੱਗ-ਅਲੱਗ ਕਮਿਊਨਿਟੀਜ਼ ਨੂੰ ਮਿਲ ਚੁੱਕੀ ਹੈ। ਹੁਣ ਕੁਝ ਜਦੋਂ Reservation ਦੀ ਗੱਲ ਕਰਦੇ ਹਾਂ, ਈਵਨ ਬਹੁਤ ਸਾਰੀਆਂ ਸਟੇਟਾਂ ਦਾ ਕਹਿ ਲਈਏ ਵੀ ਸਿਆਸਤ ਦਾ ਵੀ ਵਿਸ਼ਾ ਬਣ ਚੁੱਕਾ ਅੱਜ ਕੱਲ੍ਹ Reservation. ਤਾਮਿਲਨਾਡੂ ਨੇ ਤਾਂ ਜਿਹੜੀ Reservation ਆ, ਜੋ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ 50% ਲਿਮਿਟ ਹੋਊਗੀ, ਉਹਨੂੰ ਕ੍ਰਾਸ ਕਰਕੇ ਲਗਭਗ 70% ਤੇ ਲੈ ਜਾ ਚੁੱਕਾ ਤਾਮਿਲਨਾਡੂ। ਤਾਮਿਲਨਾਡੂ ਕਹਿੰਦਾ ਨਹੀਂ ਨਹੀਂ ਨਹੀਂ, ਮੈਨੂੰ ਨਹੀਂ ਪਤਾ 50% ਵਾਲਾ, ਮੈਨੂੰ ਵੋਟਾਂ ਚਾਹੀਦੀਆਂ ਨੇ ਤਾਂ ਮੈਂ ਤਾਂ ਬਾਈ ਇਸ ਨੂੰ ਅੱਗੇ ਲੈ ਕੇ ਜਾਊਂਗਾ। ਸੋ ਲਗਭਗ 70% Reservation ਤਾਮਿਲਨਾਡੂ ਦੇ ਵਿੱਚ। ਇੱਦਾਂ ਹੋਰ ਸਟੇਟਾਂ ਨੇ ਵੀ ਬਹੁਤ ਕੁਝ ਕੀਤਾ ਹੋਇਆ। ਸੋ ਆਪਾਂ ਦੇਖਦੇ ਰਹੇ ਕਿ ਪੁਰਾਣੇ ਸਮਿਆਂ ਤੋਂ ਮਰਾਠਿਆਂ ਦੇ ਵਿੱਚ ਵੀ ਇੱਕ ਦੌਰ ਚੱਲਿਆ ਸੀਗਾ, ਇੱਕ ਅੰਦੋਲਨ ਚੱਲਿਆ ਕਿ ਸਾਨੂੰ ਵੀ ਬਾਈ Reservation ਦਿਓ। ਹਰਿਆਣੇ ਵਿੱਚ ਜਾਟ ਅੰਦੋਲਨ ਚੱਲਿਆ ਸੀਗਾ ਵੀ ਸਾਨੂੰ OBC ਦੇ ਵਿੱਚ ਲੈ ਕੇ ਆਓ, ਸਾਨੂੰ ਵੀ Reservation ਦਿਓ। ਹੌਲੀ ਹੌਲੀ ਇੱਕ ਇੱਦਾਂ ਦਾ ਵੀ ਦੌਰ ਆਇਆ ਸੀ ਜਦੋਂ Reservation ਦੇ ਲਈ ਲੋਕੀ ਆਪਣੀ ਕੈਟਾਗਰੀ ਨੂੰ ਚੇਂਜ ਕਰਨ ਦੇ ਬਾਰੇ ਪ੍ਰਦਰਸ਼ਨ ਕਰ ਰਹੇ ਸਨ। ਲੇਕਿਨ ਫਿਰ ਇਸ ਦੇ ਨਾਲ ਕੀ ਸੀਗਾ ਕਿ ਸਮਾਜ ਦਾ ਤਾਣਾ ਬਾਣਾ ਵੀ ਵਿਗੜ ਸਕਦਾ ਸੀਗਾ। ਤੇ ਹੁਣ ਸੁਪਰੀਮ ਕੋਰਟ ਨੇ ਕੁਝ ਇੰਪੋਰਟੈਂਟ ਸਾਡੇ ਕੋਲੇ ਜੱਜਮੈਂਟਸ ਲੈ ਕੇ ਆਂਦੀਆਂ ਨੇ ਪਿਛਲੇ 1-2 ਮਹੀਨਿਆਂ ਦੇ ਵਿੱਚ, ਜਿੱਥੋਂ ਲੱਗਦਾ ਕਿ ਹੌਲੀ ਹੌਲੀ ਸ਼ਾਇਦ ਇਹ ਜਿਹੜਾ Reservation ਵਾਲਾ ਕਨਸੈਪਟ ਇਹਦੇ ਵਿੱਚ ਕਲੈਰਿਟੀ ਹੋ ਜੂਗੀ। ਮੈਂ ਨਹੀਂ ਕਹਿੰਦਾ ਕਿ ਪ੍ਰੋਬਲਮ ਸੋਲਵ ਨਾਟ, ਕਿਉਂਕਿ ਪ੍ਰੋਬਲਮ ਨਹੀਂ ਆਪਾਂ ਨੂੰ ਕਹਿ ਸਕਦੇ, ਕਲੈਰਿਟੀ ਹੋ ਜੂਗੀ। ਸੋ ਜੇ ਅਸੀਂ ਇਤਿਹਾਸ ਦੇਖਦੇ ਨਾ, ਸਾਨੂੰ ਪਤਾ SC/ST OBC ਦੇ ਨਾਲ ਜਿੱਦਾਂ ਦਾ ਵਿਵਹਾਰ, ਜਾਂ ਕਹ ਲਓ ਖਾਸ ਕਰ SC/ST ਨਾਲ ਜਿਹੜਾ ਇਤਿਹਾਸ ਦੇ ਵਿੱਚ ਵਿਵਹਾਰ ਕੀਤਾ ਗਿਆ, ਸੋ ਉਹ ਬਹੁਤ ਜ਼ਿਆਦਾ ਇਨਹਿਊਮਨ ਸੀਗਾ, ਮਤਲਬ ਇਨਸਾਨੀ ਰੂਪ ਦੇ ਵਿੱਚ ਦੇਖਿਆ ਨਹੀਂ ਜਾ ਸਕਦਾ। ਅੱਜ ਵੀ ਤੁਸੀਂ ਯੂਪੀ ਬਿਹਾਰ ਦੀਆਂ ਸਟੇਟਾਂ ਵਿੱਚ ਦੇਖੋਗੇ ਨਾ, ਤਾਂ SC/ST caste ਦੇ ਬੰਦੇ ਨੂੰ ਜਨਰਲ ਵਾਲੇ ਆਪਣੀ ਪਿੰਡ ਦੇ ਵਿੱਚ ਦੀ ਨਹੀਂ ਲੰਘਣ ਦਿੰਦੇ। ਉਹ ਮੁੱਛਾਂ ਨਹੀਂ ਰੱਖ ਸਕਦਾ, ਉਹ ਵਿਆਹ ਕਰਾਉਣ ਦੇ ਲਈ ਘੋੜੀ ਤੇ ਚੜ੍ਹ ਕੇ ਨਹੀਂ ਲੰਘ ਸਕਦਾ, ਮਤਲਬ ਇਦਾਂ ਦੀਆਂ ਵੀ ਪਾਬੰਦੀਆਂ ਹਜੇ ਲੱਗੀਆਂ ਹੋਈਆਂ ਨੇ। ਸੋ ਜਦੋਂ ਉਸ ਸਮਾਜ ਦੀ ਗੱਲ ਕਰਦੇ ਹਾਂ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਹਰ ਇੱਕ ਬੰਦੇ ਨੂੰ ਆਪਣੀ ਡਿਗਨਿਟੀ ਨਾਲ ਜੀਣ ਦਾ ਹੱਕ ਹੈਗਾ ਆ।
ਸੋ Supreme Court ਨੇ ਕੁਝ ਕੁ ਜੱਜਮੈਂਟਾਂ ਦਿੱਤੀਆਂ ਨੇ। ਸਭ ਤੋਂ ਪਹਿਲੀ ਜਿਹੜੀ ਜੱਜਮੈਂਟ ਆਈ ਸਾਡੇ ਕੋਲੇ 11 ਸਤੰਬਰ ਦੀ ਹੈ। ਇਹ ਹੈ ਸਾਡੇ ਕੋਲ ਕਿ ਰਿਜ਼ਰਵਡ ਜਿਹੜੇ ਕੈਂਡੀਡੇਟ ਹੋਣਗੇ, ਹੁਣ ਉਹਨਾਂ ਨੂੰ ਜਨਰਲ ਕੈਟਾਗਰੀ ਦੀ ਸੀਟ ਨਹੀਂ ਮਿਲੂਗੀ। ਹੁਣ ਹੁੰਦਾ ਕੀ ਸੀਗਾ, ਮੈਂ ਤੁਹਾਨੂੰ ਥੋੜਾ ਐਕਸਪਲੇਨ ਕਰ ਦਿੰਦਾ। ਤੇ ਦੂਜੀ ਜਿਹੜੀ ਸਾਡੇ ਕੋਲੇ ਆਈ ਹੈ ਕਿ Supreme Court ਨੇ ਇੰਟਰੋਡਿਊਸ ਕਰਨ ਦੀ ਗੱਲ ਕੀਤੀ ਹੈ ਕਿ ਜੋ ਵੀ ਕ੍ਰੀਮੀ ਲੇਅਰ SC/ST ਵਿੱਚ ਉਹਨੂੰ ਲੈ ਕੇ ਆਵੋ। ਹੁਣ ਇਹ ਹੈ ਕੀ ਹੈ? ਕਿਉਂਕਿ ਦੋ ਮੇਨ ਸਮੱਸਿਆਵਾਂ ਨੇ, ਜੇ ਇਹ ਹੱਲ ਹੋ ਗਈਆਂ ਤਾਂ ਬਹੁਤ ਛੇਤੀ ਜਿਹੜਾ ਹੈਗਾ ਇਹ ਮਸਲਾ ਵੀ ਈਜ਼ੀ ਹੋ ਜਾਊਗਾ। ਦੇਖੋ, ਹੁੰਦਾ ਕੀ ਸੀਗਾ ਪਹਿਲਾਂ ਜੀ, ਆਪਾਂ ਗੱਲ ਕਰ ਲਈਏ ਵੀ ਜਦੋਂ ਜਾਂ ਹੁੰਦਾ ਹੈ ਹੁਣ ਵੀ, ਵੀ ਕੀ ਹੁੰਦਾ ਆ ਵੀ ਜਦੋਂ ਕੋਈ ਜੌਬ ਆਈ ਆ, ਫੋਰ ਐਗਜ਼ਾਮਪਲ ਉਹਦੇ ਵਿੱਚ 100 ਪੋਸਟਾਂ ਆਈਆਂ ਨੇ, ਉਹਦੇ ਵਿੱਚੋਂ ਆਪਾਂ ਦੇਖਿਆ 27 OBC ਦੇ ਲਈ ਹੈਗੀਆਂ ਨੇ, ਠੀਕ ਹੈ, 15 ਆਪਾਂ ਦੇਖ ਲਈਆਂ ਕਿ SC ਦੇ ਲਈ ਨੇ ਤੇ 7.5 ਦੀ ਗੱਲ ਕਰ ਲਓ ST ਦੇ ਲਈ ਨੇ। ਇਸ ਤਰੀਕੇ ਨਾਲ ਵੰਡੀਆਂ ਗਈਆਂ। ਹੁਣ ਜਿਹੜੇ ਬੱਚੇ ਦੇ ਨੰਬਰ, ਜੇ ਉਹ OBC ਦਾ ਹੈ, ਜੇ ਉਹਦੇ ਨੰਬਰ ਜਨਰਲ ਦੇ ਨਾਲੋਂ ਜ਼ਿਆਦਾ ਨੇ ਤਾਂ ਉਹ ਜਨਰਲ ਦੀ ਸੀਟ ਲੈ ਸਕਦਾ ਹੈ, ਅੱਜ ਵੀ ਲੈ ਸਕਦਾ ਹੈ। ਹਾਲਾਂਕਿ ਇੱਥੇ ਲਿਖਿਆ ਤੁਸੀਂ ਪੜੋਗੇ, ਸਰ ਇੱਥੇ ਤਾਂ ਲਿਖਤਾ ਵੀ ਉਹ ਲੈ ਨਹੀਂ ਸਕਦਾ। ਨਹੀਂ, ਲੈ ਸਕਦਾ, Supreme Court ਨੇ ਕਿਹਾ ਆ। ਹੁਣ ਹੁੰਦਾ ਕੀ ਹੈ, ਜਦੋਂ ਆਪਾਂ ਫਾਰਮ ਭਰਦੇ ਆ ਨਾ, ਉਸ ਸਮੇਂ OBC ਤੇ SC/ST ਦੇ ਲਈ ਕੁਝ ਲਿਮਿਟੇਸ਼ਨਸ ਹੁੰਦੀਆਂ ਨੇ ਜਾਂ ਕਹਿ ਲਓ ਕੁਝ ਫਾਇਦੇ ਹੁੰਦੇ ਨੇ ਕਿ ਉਹਨਾਂ ਨੂੰ ਏਜ ਵੱਧ ਹੁੰਦੀ ਹੈ, ਰਿਲੈਕਸੇਸ਼ਨ ਹੁੰਦੀ ਆ, ਫੀਸ ਘੱਟ ਕਰਨੀ ਪੈਂਦੀ ਆ, ਫੀਸ ਘੱਟ ਭਰਨੀ ਪੈਂਦੀ ਆ, ਹੈਨਾ? ਸੋ ਜਦੋਂ ਕਹਿੰਦੇ ਏਜ ਦੀ ਗੱਲ ਆਉਂਦੀ ਆ, Supreme Court ਨੇ ਇਸ ਜੱਜਮੈਂਟ ਦੇ ਵਿੱਚ ਇਹ ਕਿਹਾ ਵੀ ਬਾਈ ਜਿੱਦਾਂ ਸਿਸਟਮ ਪਹਿਲਾਂ ਸੀਗਾ ਉਹ ਚੱਲਦਾ ਰਹੂਗਾ। ਜੇ OBC ਵਾਲੇ ਜਾਂ SC ਵਾਲੇ ਬੰਦੇ ਦੇ ਨੰਬਰ ਜ਼ਿਆਦਾ ਨੇ ਜਨਰਲ ਨਾਲੋਂ, ਉਹਨੂੰ ਜਨਰਲ ਹੀ ਕੰਸੀਡਰ ਕੀਤਾ ਜਾਊਗਾ ਤੇ ਉਹਨੂੰ ਜੌਬ ਪਹਿਲ ਦੇ ਆਧਾਰ ਦੇ ਉੱਤੇ ਮਿਲੂਗੀ, ਪਰ ਬੇਸ਼ਰਤ ਹੈ ਨੋਟੀਫਿਕੇਸ਼ਨ ਦੇ ਵਿੱਚ ਨਾ ਲਿਖਿਆ ਹੋਵੇ। ਹੁਣ ਮੰਨ ਲਓ ਨੋਟੀਫਿਕੇਸ਼ਨ ਆਇਆ, ਉਹ 'ਚ ਲਿਖਿਆ ਨਹੀਂਗਾ ਇਦਾਂ ਦਾ। ਜੇ ਤਾਂ ਨੋਟੀਫਿਕੇਸ਼ਨ ਆਉਂਦਾ, ਉਹ 'ਚ ਲਿਖਿਆ ਆ ਵੀ ਇਸ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਕਿ OBC ਵਾਲੇ ਆਪ ਦੀ ਸੀਟ ਲੈਣਗੇ, SC ਵਾਲੇ ਆਪ ਦੀ ਸੀਟ ਲੈਣਗੇ, ਇਹ ਸੀਟ ਅੱਗੇ ਨਹੀਂ ਲੈ ਸਕਦੇ ਜਨਰਲ ਦੀ। ਕਿਉਂ? ਕਿਉਂਕਿ ਇੱਥੇ ਏਜ ਰਿਲੈਕਸੇਸ਼ਨ ਮਿਲਿਆ ਹੈ ਇਹਨਾਂ ਦੋਨਾਂ ਨੂੰ। ਸੋ ਜੇ ਤਾਂ ਇਦਾਂ ਲਿਖਿਆ ਹੁੰਦਾ ਨੋਟੀਫਿਕੇਸ਼ਨ ਦੇ ਵਿੱਚ ਤਾਂ ਫਿਰ ਕਹਿੰਦੇ ਜਨਰਲ ਦੀ ਸੀਟ ਨਹੀਂ ਲੈ ਸਕਦਾ OBC ਤੇ ST, ਜੇ ਲਿਖਿਆ ਨੋਟੀਫਿਕੇਸ਼ਨ ਦੇ ਵਿੱਚ। ਜੇ ਨਹੀਂ ਲਿਖਿਆ ਤਾਂ ਫਿਰ ਬਾਈ ਉਹ ਸੀਟ ਲੈ ਸਕਦੇ ਨੇ। ਯਾਨੀ ਕਿ ਕਿਤੇ ਨਾ ਕਿਤੇ Reservation ਨੂੰ ਜੇ ਹੋਰ ਈਜ਼ੀ ਕਰਨਾ ਤਾਂ ਹੁਣ ਨੋਟੀਫਿਕੇਸ਼ਨ ਜਿਹੜੀ ਸਰਕਾਰ ਜਾਰੀ ਕਰੂਗੀ, ਜੋ ਲਿਖ ਦੇਊਗੀ ਨਾ, ਉਹਦੇ ਵਿੱਚ ਇੱਕ ਲਾਈਨ ਪਾ ਦਊਗੀ ਵੀ ਉਮਰ ਦੀ ਰਿਲੈਕਸੇਸ਼ਨ ਦੇ ਕਾਰਨ ਜਾਂ ਹੋਰ ਗੱਲਾਂ ਦੀ ਰਿਲੈਕਸੇਸ਼ਨ ਦੇ ਕਾਰਨ OBC ਤੇ SC ਨੂੰ ਹੁਣ ਜਨਰਲ ਸੀਟ ਨਹੀਂ ਮਿਲੂਗੀ, ਤਾਂ ਸ਼ਾਇਦ ਉਹ ਜਿਹੜਾ ਵਿਰੋਧ ਆ ਉਹ ਘਟ ਜਾਊਗਾ ਥੋੜਾ ਜਿਹਾ। ਹੁਣ ਇਹ ਗੱਲ ਮਤਲਬ Supreme Court ਨੇ ਕਲੀਅਰ ਕਰਤੀ ਆ। ਇਹਦਾ ਮਤਲਬ ਹੁਣ ਸਰਕਾਰਾਂ ਨੂੰ ਜਦੋਂ ਨੋਟੀਫਿਕੇਸ਼ਨ ਜਾਰੀ ਕਰਨਾ ਆ ਤਾਂ ਜੇ ਸਰਕਾਰਾਂ ਨੋਟੀਫਿਕੇਸ਼ਨ ਵਿੱਚ ਪਾ ਦੇਣਗੀਆਂ ਤਾਂ ਸ਼ਾਇਦ ਇਸ ਮਸਲੇ ਦਾ ਹੱਲ ਹੋ ਜਾਵੇ। ਦੂਜਾ ਕੇਸ ਕਿਹੜਾ? ਸੋ ਦੂਜੇ ਕੇਸ ਦੀ ਗੱਲ ਕਰ ਲਈਏ SC ਵਾਲੇ ਤੇ ST ਵਾਲੇ ਦੀ। ਸੋ Supreme Court ਕਹਿੰਦਾ ਵੀ ਇਹ ਕਿਸ ਤਰੀਕੇ ਦਾ ਸਿਸਟਮ ਬਣਾਓ। ਜਿਵੇਂ ਆਪਾਂ OBC ਦੀ ਗੱਲ ਕਰਦੇ ਆ ਨਾ, ਜਿਹੜੇ OBC ਨੇ ਉਹਨਾਂ ਵਿੱਚ ਕ੍ਰੀਮੀ ਲੇਅਰ ਆ, ਮਤਲਬ ਜਿਹੜਾ OBC ਪਰਿਵਾਰ ਹੈ, ਜੇ ਉਹਦੀ ਕਮਾਈ 8 ਲੱਖ ਤੋਂ ਜ਼ਿਆਦਾ ਤਾਂ ਫਿਰ ਬਾਈ ਉਹਨੂੰ Reservation ਦਾ ਫਾਇਦਾ ਨਹੀਂ ਮਿਲ ਸਕਦਾ। ਸੇਮ ਕਹਿੰਦੇ SC/ST ਦੇ ਵਿੱਚ ਵੀ ਲੈ ਕੇ ਆਓ।
ਤੁਸੀਂ ਦੇਖੋ, ਕੋਈ ਇਦਾਂ ਦਾ ਕ੍ਰਾਈਟੇਰੀਆ ਬਣਾਓ ਵੀ ਜੇ SC/ST ਦਾ ਜਿਹੜਾ ਹੈਗਾ ਉਹ ਪਰਿਵਾਰ ਦੀ ਕਮਾਈ ਇੰਨੀ ਆ ਜਾਂ ਪਹਿਲਾਂ ਉਹ Reservation ਲੈ ਚੁੱਕਾ ਆ। ਸੋ ਕੁਝ ਇਦਾਂ ਦੀਆਂ ਚੀਜ਼ਾਂ ਦੇਖੋ, ਕਿਉਂਕਿ ਕਹਿੰਦੇ ਹੋ ਕੀ ਰਿਹਾ SC/ST ਦੇ ਵਿੱਚ, ਜਿਹੜੇ ਐਜੂਕੇਟਡ ਪਰਿਵਾਰ ਨੇ ਬਾਰ-ਬਾਰ ਉਹੀ Reservation ਦਾ ਫਾਇਦਾ ਲੈ ਰਹੇ ਨੇ। ਤੁਸੀਂ ਟੀਨਾ ਡਾਬੀ ਦਾ ਕੇਸ ਸੁਣਿਆ ਹੋਊਗਾ, ਉਹਦੇ ਮਾਤਾ-ਪਿਤਾ ਆਲਰੇਡੀ ਵੱਡੇ ਅਹੁਦਿਆਂ ਉੱਤੇ ਅਫਸਰ ਸੀਗੇ, ਤਾਂ ਵੀ ਉਹਨੂੰ SC category ਦਾ ਫਾਇਦਾ ਮਿਲਿਆ। ਉਹ ਕਹਿੰਦੇ ਇਦਾਂ ਦੇ ਜਿਹੜੇ ਆਲਰੇਡੀ ਵੈਲ ਐਸਟੈਬਲਿਸ਼ਡ ਪਰਸਨੈਲਿਟੀ ਹੈਗੀਆਂ, ਪਰਿਵਾਰ ਹੈਗੇ, ਉਹਨਾਂ ਨੂੰ SC category ਦੇ ਵਿੱਚ Reservation ਦੀ ਲੋੜ ਨਹੀਂ ਸੀਗੀ, ਰਿਲੈਕਸੇਸ਼ਨ ਦੀ ਲੋੜ ਨਹੀਂ ਸੀਗੀ ਉਹਨਾਂ ਨੂੰ। ਸੋ Supreme Court ਕਹਿੰਦਾ ਵੀ ਇਦਾਂ ਦਾ ਸਿਸਟਮ ਲੈ ਕੇ ਆਓ, ਤੇ ਜੇ ਇਦਾਂ ਦਾ ਸਿਸਟਮ ਆਉਂਦਾ ਆ ਵੀ ਹਾਂ, ਮੰਨ ਲਓ ਐਗਜ਼ਾਮਪਲ ਦੇ ਲਈ ਸਰਕਾਰ ਇਹ ਕਹਿੰਦੇ ਵੀ ਜਿਨ੍ਹਾਂ ਦੇ ਪਰਿਵਾਰ ਆਲਰੇਡੀ A grade ਦੀਆਂ ਪੋਸਟਾਂ ਤੇ ਹੈਗੇ ਨੇ, ਉਹਨਾਂ ਨੂੰ Reservation ਨਹੀਂ ਮਿਲੂਗੀ, ਕਿਉਂਕਿ ਲੋੜ ਤਾਂ ਉਹਨਾਂ ਨੂੰ ਨਾ, ਜਿਹੜੇ ਵੀ ਅਸਲ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈਗੀ ਉਹਨਾਂ ਨੂੰ ਨਹੀਂ ਮਿਲ ਰਹੀ Reservation. ਸੋ ਜੇ ਇਹ ਦੋ ਸਿਸਟਮ ਸਹੀ ਤਰੀਕੇ ਨਾਲ ਇੰਪਲੀਮੈਂਟ ਹੁੰਦੇ ਆ, ਤਾਂ ਸ਼ਾਇਦ ਉਹ ਜਿਹੜਾ ਲੜਾਈ ਚੱਲਦੀ ਆ ਨਾ ਜਨਰਲ ਵਰਸਸ OBC ਤੇ SC, ਉਹ ਲੜਾਈ ਸ਼ਾਇਦ ਥੋੜੀ ਜਿਹੀ ਘਟ ਜਾਊਗੀ। ਤੁਹਾਨੂੰ ਕੀ ਲੱਗਦਾ ਵੀ ਇਹ ਮਸਲਿਆਂ ਦਾ ਹੱਲ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਆਪਦਾ ਵਿਊ ਪੁਆਇੰਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ। ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਦੀ ਨਾਲ ਹੀ ਜੇ ਤੁਸੀਂ IAS, IPS, DSP, SDM, ਤਹਿਸੀਲਦਾਰ ਵਰਗੇ ਅਹੁਦਿਆਂ ਉੱਤੇ ਬੈਠਣਾ ਚਾਹੁੰਦੇ ਹੋ, ਇਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਵੀ ਕਿੱਦਾਂ ਇਹ ਪੇਪਰ ਹੁੰਦਾ ਹੈ, ਕਿੱਦਾਂ ਅਸੀਂ ਤਿਆਰੀ ਕਰ ਸਕਦੇ ਹਾਂ, ਤਾਂ ਮੇਰੀ ਟੀਮ ਦਾ ਨੰਬਰ ਹੈ, ਇਹਦੇ ਉੱਤੇ ਕਾਲ ਤੁਸੀਂ ਕਰ ਸਕਦੇ ਹੋ। ਹਾਂ, ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜਾਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਪੜ੍ਹਦੇ ਹੋਵੋ। ਗ੍ਰੈਜੂਏਸ਼ਨ ਮਤਲਬ BA, engineering, ਜੋ ਵੀ ਤੁਸੀਂ ਕਰ ਰਹੇ ਹੋ, ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਮੇਰੀ ਟੀਮ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਅਸੀਂ ਇਸ ਪੜ੍ਹਾਈ ਦੇ ਲਈ, ਇਸ ਐਗਜ਼ਾਮ ਦੀ ਤਿਆਰੀ ਕਰਾਉਣ ਦੇ ਲਈ ਇੱਕ ਬੈਚ ਵੀ ਲਾਂਚ ਕੀਤਾ ਹੋਇਆ, ਜਿਹੜਾ 2027 ਤੱਕ ਤੁਹਾਨੂੰ ਤਿਆਰੀ ਕਰਾਊਗਾ। ਸੋ ਇਹ ਨੰਬਰ ਹੈ, ਇਹ ਫੀਸ ਹੈ, ਤੁਸੀਂ ਇੱਥੇ ਜੁਆਇਨ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਸੋ I hope video ਵਧੀਆ ਲੱਗੀ ਹੋਊਗੀ। ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਦਾ ਕਮੈਂਟ ਜ਼ਰੂਰ ਛੱਡ ਕੇ ਜਾਇਓ, ਤੁਹਾਡਾ ਵਿਊ ਪੁਆਇੰਟ ਕੀ ਹੈ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।